ਬੜੇ ਪਿਆਰੇ ਵਚਨ ਆ ਕਬੀਰ ਸਾਹਿਬ ਜੀ ਦੇ, ਕਸਤੂਰੀ ਕੁੰਡਲ ਬਸੈ। ਇਹ ਸਾਨੂੰ ਰਾਗੀ, ਢਾਡੀ, ਕਥਾਵਾਚਕ, ਹਿੰਦੂ ਕਥਾਵਾਚਕ ਕਬੀਰ ਸਾਹਿਬ ਜੀ ਦੀਆਂ ਕਹਾਣੀਆਂ ਤਾਂ ਸੁਣਾਉਂਦੇ ਆ ਤੇ ਉਹਨਾਂ ਦੀ ਬਾਣੀ ਤਾਂ ਸੁਣਾਉਂਦੇ ਆ, ਲੇਕਿਨ ਇਹ ਅਸਲੀਅਤ ਜਿਹੜੀ ਗੱਲ ਆ ਨਾ, ਉਹ ਨਹੀਂ ਦੱਸਦੇ ਵੀ ਜਿਹੜੀ ਲੋਕਾਂ ਦੇ ਹੱਕ ਦੇ ਵਿੱਚ ਆ, ਵੀ ਜੋ ਕਬੀਰ ਸਾਹਿਬ ਨੇ ਆਖਿਆ ਵਾ। ਇਹ ਉਹੀ ਗੱਲਾਂ ਸਾਨੂੰ ਸੁਣਾਉਂਦੇ ਆ ਵੀ ਜਿਨ੍ਹਾਂ ਗੱਲਾਂ ਦੇ ਨਾਲ ਇਹਨਾਂ ਲੋਕਾਂ ਦਾ ਤੇ ਪੁਜਾਰੀ ਦਾ ਫਾਇਦਾ ਹੋਵੇ। ਆ ਮਾੜੀ ਜਿਹੀ ਕਸਤੂਰੀ ਹਿਰਨ ਬਾਰੇ ਵੀਡੀਓ ਦੇਖਿਓ ਤੇ ਫੇਰ ਕਰਦੇ ਆ ਅੱਗੇ ਗੱਲ।
ये एक कस्तूरी हिरण है जिसका जिक्र आपने कई कहानियों में सुना होगा। माना जाता है कि इसके नाभि में काफी मनमोहक सुगंध आती है, पर सच्चाई तो यह है कि ये खुशबू कस्तूरी हिरण के इस अजीब से बैकबोन वाले हिस्से से आती है। लेकिन इस हिरण को पता नहीं होता कि ये खुशबू आ कहां से रही है और इस खुशबू की तलाश में ये इधर उधर भटकती रहती है, जबकि खुशबू इसके पीठ से आ रही होती है।
ਇਹ ਆ ਜੀ ਕਸਤੂਰੀ ਹਿਰਨ। ਇਹਦੀ ਨਾਭੀ ਦੇ ਵਿੱਚੋਂ ਕਹਿੰਦੇ ਵੀ ਬਹੁਤ ਮਧੁਰ ਜਿਹੜੀ ਆ ਨਾ ਸੁਗੰਧ ਆਉਂਦੀ ਆ। ਕਾਫੀ ਵੀਡੀਓ ਜਿਹੜੀਆਂ ਨਾ ਉਹ YouTube ਤੇ ਪਈਆਂ ਹੋਈਆਂ, ਲੇਕਿਨ ਕਬੀਰ ਸਾਹਿਬ ਨੇ ਇਸ ਕਸਤੂਰੀ ਤੇ ਬੜੀ ਵਧੀਆ ਉਦਾਹਰਣ ਦਿੱਤੀ ਆ। ਉਹ ਬੰਦੇ ਦੇ ਵਾਸਤੇ ਆ, ਇਨਸਾਨ ਦੇ ਵਾਸਤੇ ਆ, ਲੇਕਿਨ ਇਹ ਸਾਨੂੰ ਜਿਹੜੇ ਕਥਾ ਕਹਾਣੀਆਂ ਸੁਣਾਉਂਦੇ ਆ, ਇਹ ਸਾਨੂੰ ਇਸ ਬਾਰੇ ਬਿਲਕੁਲ ਨਹੀਂ ਦੱਸਦੇ ਵੀ ਇਹ ਜਿਹੜਾ ਕਸਤੂਰੀ ਹਿਰਨ ਆ, ਇਹ ਮਾਦਾ ਨਹੀਂ ਗੀ, ਇਹ ਮੇਲ ਆ, ਇਹ ਮੇਲ ਹਿਰਨ ਆ। ਤੇ ਇਹ ਜਿਹੜਾ ਵਾ ਨਾ, ਇਹਦੇ ਨਾਭੀ ਦੇ ਵਿੱਚੋਂ ਜਿਹੜੀ ਸਮੈਲ ਆਉਂਦੀ ਆ ਨਾ, ਉਹ ਬਚਪਨ ਦੇ ਵਿੱਚ ਨਹੀਂ ਆਉਂਦੀ। ਜਦੋਂ ਇਹ ਜਵਾਨ ਹੋ ਜਾਂਦਾ ਨਾ, ਤੇ ਜਵਾਨ ਜਦੋਂ ਹੁੰਦਾ ਵਾ ਤੇ ਉਦੋਂ ਇਹ ਸਮੈਲ ਜਿਹੜੀ ਆ ਇਹਦੇ ਵਿੱਚੋਂ ਆਉਣ ਲੱਗ ਪੈਂਦੀ ਆ। ਤੇ ਉਹ ਸਮੈਲ ਕਾਹਦਾ ਕਰਕੇ ਹੁੰਦੀ ਆ? ਉਹ ਜਿਹੜੀ ਸਮੈਲ ਆ ਨਾ, ਉਹ ਮਾਦਾ ਹਿਰਨੀ ਵਾਸਤੇ, ਫੀਮੇਲ ਹਿਰਨੀ ਵਾਸਤੇ ਹੁੰਦੀ ਆ। ਵੀ ਫੀਮੇਲ ਜਿਹੜੀ ਹਿਰਨੀ ਆ ਨਾ, ਉਹ ਇਸ ਸਮੈਲ ਨੂੰ ਜਦੋਂ ਸੁੰਘਦੀ ਆ ਨਾ, ਤਾਂ ਉਹ ਆਪਣੇ ਆਪ ਨੂੰ ਇਹਦੇ ਅੱਗੇ ਸਮਰਪਣ ਕਰ ਦਿੰਦੀ ਆ। ਲੇਕਿਨ ਇਹਦੀ ਸਭ ਤੋਂ ਵੱਡੀ ਇਹ ਗਲਤੀ ਆ ਵੀ ਜਿਹੜੀ ਸਮੈਲ ਆ ਨਾ, ਉਹ ਇਹਨੂੰ ਖੁਦ ਨੂੰ ਵੀ ਆਉਂਦੀ ਆ। ਹਿਰਨੀ ਨੂੰ ਤਾਂ ਆਉਂਦੀ ਆਉਂਦੀ ਆ, ਮਾਦਾ ਹਿਰਨੀ ਨੂੰ, ਇਹਨੂੰ ਖੁਦ ਨੂੰ ਵੀ ਆਉਣ ਲੱਗ ਪੈਂਦੀ ਆ। ਤੇ ਇਹਨੂੰ ਉਸ ਟਾਈਮ ਫਿਰ ਸਮਝ ਨਹੀਂ ਆਉਂਦੀ ਵੀ ਇਹ ਜਿਹੜੀ ਸਮੈਲ ਆਉਂਦੀ ਕਿੱਥੋਂ ਆ, ਕਿਉਂਕਿ ਸਮੈਲ ਤਾਂ ਆਉਂਦੀ ਜਿਹੜੀ ਉਹ ਇਹਦੇ ਕੋਲੋਂ ਆਉਂਦੀ ਆ। ਲੇਕਿਨ ਇਹ ਪੱਥਰਾਂ ਦੇ ਵਿੱਚ ਮੂੰਹ ਮਾਰਦਾ, ਇਹ ਝਾੜੀਆਂ ਦੇ ਵਿੱਚ ਮੂੰਹ ਮਾਰਦਾ, ਕੰਡਿਆਂ ਦੇ ਵਿੱਚ ਮੂੰਹ ਮਾਰਦਾ, ਇਹ ਰੁੱਖਾਂ ਦੇ ਵਿੱਚ ਮੂੰਹ ਮਾਰਦਾ ਮਾਰਦਾ ਨਾ ਵੀ ਆਪਣੇ ਆਪ ਨੂੰ ਲਹੂ ਲੁਹਾਨ ਕਰ ਲੈਂਦਾ। ਲੇਕਿਨ ਇਹਨੂੰ ਆਪਣੀ ਮੁਸ਼ਕ ਦੀ ਜਿਹੜੀ ਆ ਨਾ, ਸਮੈਲ ਦੀ ਆ, ਉਹ ਸਮਝ ਨਹੀਂ ਆਉਂਦੀ। ਤੇ ਇਹ ਲਹੂ ਲੁਹਾਨ ਹੋ ਕੇ ਤੇ ਆਪਣੇ ਆਪ ਨੂੰ ਫਿਰ ਖਤਮ ਕਰ ਲੈਂਦਾ, ਵੀ ਇਹਦਾ ਯਾਨੀ ਕਿ ਐਂਡ ਹੋ ਜਾਂਦਾ, ਇਹ ਗੁਜ਼ਰ ਜਾਂਦਾ ਵਾ। ਤੇ ਉਸੇ ਤਰ੍ਹਾਂ ਕਬੀਰ ਜੀ ਨੇ ਇਹ ਗੱਲ ਸਮਝਾਈ ਆ ਵੀ ਪਰਮਾਤਮਾ ਜਿਹੜਾ ਵਾ, ਉਹ ਵੀ ਇਨਸਾਨ ਦੇ ਅੰਦਰ ਹੀ ਬੈਠਾ ਹੋਇਆ। ਉਹ ਕਿਸੇ ਧਾਰਮਿਕ ਸਥਾਨ 'ਤੇ ਨਹੀਂ ਗਾ, ਕਿਸੇ ਮੰਦਰ ਦੇ ਅੰਦਰ ਨਹੀਂ ਗਾ ਪਰਮਾਤਮਾ, ਕਿਸੇ ਗੁਰਦੁਆਰੇ ਦੇ ਅੰਦਰ ਨਹੀਂ ਗਾ ਪਰਮਾਤਮਾ, ਕਿਸੇ ਗਿਰਜੇ ਘਰ ਦੇ ਨਹੀਂ, ਕਿਸੇ ਮਸੀਤ ਦੇ ਅੰਦਰ ਨਹੀਂ ਗਾ ਪਰਮਾਤਮਾ ਜਿਹੜਾ ਨਾ ਉਹ ਤੁਹਾਡੇ ਅੰਦਰ ਬੈਠਾ। ਹੁਣ ਬਚਪਨ ਦੇ ਵਿੱਚ ਸਾਨੂੰ ਕਿਸੇ ਬਾਰੇ ਨਹੀਂ ਪਤਾ ਹੁੰਦਾ ਪਰਮਾਤਮਾ ਬਾਰੇ ਵੀ, ਲੇਕਿਨ ਅਸੀਂ ਵੀ ਜਦੋਂ ਜਵਾਨ ਹੁੰਦੇ ਹਾਂ ਤੇ ਉਹੋ ਹੀ ਸਮੈਲ ਸਾਡੇ ਵਿੱਚੋਂ ਆਉਂਦੀ ਆ, ਤੇ ਲੇਕਿਨ ਸਾਡੇ ਨੂੰ ਜਿਹੜਾ ਘੜਿਆ ਹੋਇਆ ਵਾ ਉਹ ਪੁਜਾਰੀ ਨੇ ਘੜਿਆ ਹੋਇਆ ਇਹੋ ਸਮਾਜ ਜਿਹੜਾ ਵਾ, ਤੇ ਸਾਨੂੰ ਵੀ ਸਮਝ ਨਹੀਂ ਆਉਂਦੀ। ਇਸੇ ਕਰਕੇ ਅਸੀਂ ਵੀ ਮੰਦਰਾਂ, ਮਸੀਤਾਂ, ਗਿਰਜੇ ਘਰਾਂ, ਗੁਰਦੁਆਰਿਆਂ ਦੇ ਵਿੱਚ, ਗ੍ਰੰਥਾਂ ਦੇ ਵਿੱਚ ਮੱਥਾ ਮਾਰ ਮਾਰ ਕੇ ਤੇ ਅਸੀਂ ਵੀ ਆਪਣਾ ਆਪ ਖਤਮ ਕਰ ਲੈਂਦੇ ਹਾਂ। ਇਸੇ ਕਰਕੇ ਭਰਾਵੋ, ਇਹ ਜਿਹੜਾ ਪੁਜਾਰੀ ਨੇ ਰੱਬ ਬਣਾ ਕੇ ਸਾਡੇ ਅੱਗੇ ਰੱਖਿਆ ਹੋਇਆ ਨਾ, ਘੜ ਕੇ ਰੱਖਿਆ, ਉਹ ਸਿਰਫ ਇਹਨਾਂ ਦਾ ਆਪਣਾ ਧੰਦਾ ਵਾ। ਕਬੀਰ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ ਵਾ, ਇਹ ਗੱਲਾਂ ਇਹ ਕਦੀ ਵੀ ਨਹੀਂ ਸਾਨੂੰ ਦੱਸਦੇ। ਕਬੀਰ ਸਾਹਿਬ ਨੇ ਸਿਰਫ ਪ੍ਰੇਮ ਦੀ ਗੱਲ ਕੀਤੀ ਆ। ਹੁਣ ਜੇ ਆਪਾਂ ਹਿਸਾਬ ਲਾ ਲਈਏ ਵੀ ਮੋਰ ਆ ਜਿਹੜਾ, ਮੋਰ ਪੈਲ ਪਾਉਂਦਾ ਵਾ ਤੇ ਮੋਰ ਨੂੰ ਆਪਣੇ ਖੰਭ ਥੋੜ੍ਹਾ ਨਜ਼ਰ ਆਉਂਦੇ ਆ। ਮੋਰ ਨੱਚਦਾ ਵਾ ਤੇ ਮੋਰ ਆਪਣੇ ਵਾਸਤੇ ਥੋੜ੍ਹਾ ਨੱਚਦਾ ਵਾ, ਲੇਕਿਨ ਮੋਰ ਉਦੋਂ ਨੱਚਦਾ, ਉਦੋਂ ਪੈਲ ਪਾਉਂਦਾ ਵੀ ਜਦੋਂ ਮੋਰਨੀ ਉਹਦੇ ਲਾਗੇ ਹੁੰਦੀ ਆ। ਜਦੋਂ ਮੋਰਨੀ ਉਹਦੇ ਲਾਗੇ ਹੁੰਦੀ ਆ, ਉਦੋਂ ਪੈਲ ਪਾਉਂਦਾ। ਉਹ ਕਿਸੇ ਬੰਦੇ ਨੂੰ ਦੇਖ ਕੇ ਪੈਲ ਨਹੀਂ ਪਾਉਂਦਾ। ਉਸੇ ਤਰ੍ਹਾਂ ਹੀ ਹੁਣ ਕੋਇਲ ਕੂਕਦੀ ਆ। ਹੁਣ ਜਿਹੜੀ ਕੂਕਦੀ ਆ ਨਾ, ਉਹ ਫੀਮੇਲ ਨਹੀਂ ਗੀ, ਉਹ ਮੇਲ ਆ, ਉਹ ਵੀ ਪੁਕਾਰਦਾ ਵਾ। ਇਸੇ ਕਰਕੇ ਭਰਾਵੋ, ਪਸ਼ੂ ਪੰਛੀਆਂ ਜਾਨਵਰਾਂ ਦੇ ਵਿੱਚ ਵੀ ਇੱਜ਼ਤ ਜਿਹੜੀ ਆ ਉਹ ਫੀਮੇਲ ਦੀ ਆ। ਵੀ ਅਗਰ ਜੇ ਫੀਮੇਲ ਦੇ ਨਾਲ ਹੀ ਤੁਸੀਂ ਪਿਆਰ ਨਾ ਕੀਤਾ, ਪ੍ਰੇਮ ਨਾ ਕੀਤਾ, ਤੇ ਤੁਸੀਂ ਕਦੀ ਵੀ ਰੱਬ ਦੀ ਪ੍ਰਾਪਤੀ ਕਦੇ ਵੀ ਨਹੀਂ ਕਰ ਸਕਦੇ। ਹੁਣ ਆਹ ਜਿਹੜੇ ਛੱਡ ਕੇ ਬੈਠੇ ਆ ਨਾ ਆਪਣਾ ਘਰ ਬਾਰ, ਤੁਸੀਂ ਇਹਨਾਂ ਦੇ ਨੂੰ ਸਮਝਦੇ ਆ ਸੰਤ ਮਹਾਤਮਾ, ਲੇਕਿਨ ਨਹੀਂ, ਭਗੌੜੇ ਹੋਏ ਪਏ ਆ। ਤੇ ਇਹ ਲੋਕ ਕੀ ਆ, ਇਹ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ ਵੀ ਭਗੌੜੇ ਹੋਏ ਪਏ ਆ। ਇਹਨਾਂ ਦੀਆਂ ਕਥਾ ਕਹਾਣੀਆਂ ਸੁਣ ਸੁਣ ਕੇ ਵੀ ਔਰਤ, ਕਥਾ ਕਹਾਣੀਆਂ ਦੇ ਵਿੱਚ ਇਹੋ ਹੀ ਲਿਖਿਆ ਵੀ ਔਰਤ ਨੂੰ ਬਦਨਾਮ ਕੀਤਾ ਗਿਆ ਵਾ, ਔਰਤ ਨੂੰ ਮਾੜਾ ਕਿਹਾ ਗਿਆ ਵਾ। ਤੇ ਲੇਕਿਨ ਹਰ ਜਾਨਵਰ, ਹਰ ਪਸ਼ੂ ਪੰਛੀਆਂ ਦੇ ਵਿੱਚ ਔਰਤ ਦੀ ਇੱਜ਼ਤ ਆ। ਇੱਕ ਸਿਰਫ ਤੇ ਸਿਰਫ ਇਨਸਾਨੀਅਤ ਹੀ ਨਹੀਂ ਗੀ ਜਿਹਦੇ ਵਿੱਚ ਅਸੀਂ ਔਰਤ ਦੀ ਕਦਰ ਨਹੀਂ ਕਰਦੇ। ਲੇਕਿਨ ਅਸੀਂ ਅਗਰ ਜੇ ਹਿਸਾਬ ਲਾਈਏ ਤੇ ਦੋ ਕਣਾਂ ਤੋਂ ਤਿਆਰ ਹੋਏ ਆ ਵੀ ਸਾਡੇ ਅੰਦਰ ਔਰਤ ਵੀ ਆ ਤੇ ਮਰਦ ਵੀ ਆ। ਇਸੇ ਕਰਕੇ ਭਰਾਵੋ, ਇਹਨਾਂ ਦੀਆਂ ਕਥਾ ਕਹਾਣੀਆਂ ਚੋਂ ਬਾਹਰ ਨਿਕਲ ਕੇ, ਇਹਨਾਂ ਦੇ ਮੰਦਰਾਂ ਮਸੀਤਾਂ ਦੇ ਵਿੱਚੋਂ ਬਾਹਰ ਨਿਕਲ ਕੇ ਇੱਕ ਦੂਜੇ ਦੀ ਕਦਰ ਕਰੋ, ਅਗਰ ਜੇ ਪਰਮਾਤਮਾ ਦੀ ਪ੍ਰਾਪਤੀ ਕਰਨੀ ਆ। ਨਹੀਂ ਤੇ ਫਿਰ ਉਹੋ ਹੀ ਹਾਲ ਸਾਡਾ ਵੀ ਹੁੰਦਾ ਕਸਤੂਰੀ ਹਿਰਨ ਵਾਲਾ, ਕਿਉਂਕਿ ਇਹ ਜਿਹੜਾ ਸਮਾਜ ਤਿਆਰ ਕੀਤਾ ਹੋਇਆ, ਇਹ ਸਮਾਜ ਤਿਆਰ ਕੀਤਾ ਹੋਇਆ ਬੰਦੇ ਦਾ।
ਕਿਉਂਕਿ ਤਾਂ ਕਰਕੇ ਔਰਤ ਨੂੰ ਜ਼ਿਆਦਾ ਮਾੜੀ ਕਿਹਾ ਗਿਆ। ਜੇ ਗ੍ਰੰਥ ਲਿਖੇ ਆ, ਬੰਦੇ ਨੇ ਲਿਖੇ ਆ, ਜੇ ਮੂਰਤੀਆਂ ਬਣਾਈਆਂ ਤਾਂ ਬੰਦੇ ਨੇ ਬਣਾਈਆਂ। ਹਰ ਚੀਜ਼ ਜਿਹੜੀ ਆ ਉਹ ਬੰਦੇ ਨੇ ਘੜੀ ਹੋਈ ਆ। ਇਸੇ ਕਰਕੇ ਭਰਾਵੋ, ਇਹਨਾਂ ਦੇ ਝੂਠੇ ਪਰਮਾਤਮਾ ਤੋਂ ਖਹਿੜਾ ਛੁਡਾ ਕੇ ਤੁਸੀਂ ਆਪਣੇ ਅੰਦਰ ਵਾਲੇ ਪਰਮਾਤਮਾ ਦੀ ਪ੍ਰਾਪਤੀ ਕਰੋ, ਆਪਣੇ ਅੰਦਰ ਵਾਲੇ ਪਰਮਾਤਮਾ ਨੂੰ ਯਾਦ ਕਰੋ। ਪਰਮਾਤਮਾ ਨੂੰ ਪੁਕਾਰਨ ਦੀ ਲੋੜ ਨਹੀਂ, ਪਰਮਾਤਮਾ ਕਿਤੇ ਦੂਰ ਨਹੀਂ ਬੈਠਾ ਵੀ ਜਿਹੜਾ ਉਹਨੂੰ ਪੁਕਾਰਦੇ ਹਾਂ, ਅਸੀਂ ਪ੍ਰਾਰਥਨਾ ਕਰਦੇ ਹਾਂ, ਉਹ ਤੁਹਾਡੇ ਅੰਦਰ ਹੀ ਬੈਠਾ। ਅਗਰ ਜੇ ਤੁਹਾਡੇ ਵਿੱਚ ਪ੍ਰੇਮ ਹੋਏਗਾ, ਪਿਆਰ ਹੋਏਗਾ, ਕਿਸੇ ਦੇ ਬਾਰੇ ਘਿਰਨਾ ਨਹੀਂ ਹੋਏਗਾ, ਤਾਂ ਪਰਮਾਤਮਾ ਖੁਦ ਬ ਖੁਦ ਤੁਹਾਨੂੰ ਲੱਭਦਾ ਆਪ ਆ ਜਾਏਗਾ। ਇਸੇ ਕਰਕੇ ਇਹਨਾਂ ਦੀਆਂ ਕਥਾ ਕਹਾਣੀਆਂ ਚੋਂ ਬਾਹਰ ਨਿਕਲ ਕੇ ਇਹਨਾਂ ਧਰਮਾਂ ਦੀਆਂ ਹੱਥ ਘੜੀਆਂ ਚੇਂਜ ਨਾ ਕਰੋ ਵੀ ਇੱਧਰੋਂ ਉੱਧਰ ਹੋ ਗਏ, ਕਿਉਂਕਿ ਉਹਨਾਂ ਦਾ ਪਰਮਾਤਮਾ ਜਿਹੜਾ ਉਹਨਾਂ ਦਾ ਆਪਣਾ ਘੜਿਆ ਹੋਇਆ ਪਰਮਾਤਮਾ। ਅਗਰ ਜੇ ਹਿੰਦੂ ਦੇ ਘਰ ਜਨਮ ਲੈ ਲਓ ਤੇ ਉਹਦਾ ਆਪਣਾ ਪਰਮਾਤਮਾ ਵੱਖਰਾ, ਅਗਰ ਜੇ ਮੁਸਲਮਾਨ ਦੇ ਘਰ ਜਨਮ ਲੈ ਲਓ ਤੇ ਉਹਨਾਂ ਦਾ ਪਰਮਾਤਮਾ ਆਪਣਾ ਵੱਖਰਾ, ਜੇ ਸਿੱਖਾਂ ਦੇ ਘਰ ਜਨਮ ਲੈ ਲਓ ਤੇ ਉਹਨਾਂ ਦਾ ਪਰਮਾਤਮਾ ਆਪਣਾ ਵੱਖਰਾ, ਈਸਾਈਆਂ ਦੇ ਘਰ ਜਨਮ ਲੈ ਲਓ ਤਾਂ ਉਹਨਾਂ ਦਾ ਪਰਮਾਤਮਾ ਆਪਣਾ ਵੱਖਰਾ। ਇਸ ਕਰਕੇ ਭਰਾਵੋ, ਪਰਮਾਤਮਾ ਇੱਕ ਹੀ ਹੋ ਸਕਦਾ, ਸਿਰਫ ਸੱਚ ਆ ਜਿਹੜਾ ਉਹ ਇੱਕ ਹੀ ਆ, ਹਮੇਸ਼ਾ ਹੈ, ਹਮੇਸ਼ਾ ਰਹੇਗਾ। ਇਸ ਕਰਕੇ ਜਿਹੜੇ ਇਹਨਾਂ ਨੇ ਧਾਰਮਿਕ ਸਥਾਨ ਬਣਾਏ ਆ, ਇਹ ਸਭ ਝੂਠੇ ਆ। ਇਹਨਾਂ ਝੂਠੇ ਧਾਰਮਿਕ ਸਥਾਨਾਂ ਤੋਂ ਬਾਹਰ ਨਿਕਲ ਕੇ ਧਾਰਮਿਕ